ਉਹ ਮੋਦੀ ਨੇ ਤੁਹਾਡਾ ਕੀ ਨੁਕਸਾਨ ਕੀਤਾ? ਆ ਕਿਸਾਨਾਂ ਵਾਲੀ ਗੱਲ ਹੈ, ਉਹ ਕਰ ਦਾਂਗੇ ਹੱਲ। ਤਿੰਨ ਤਿੰਨ ਕਾਨੂੰਨ ਕੈਂਸਲ ਹੋ ਗਏ। ਤੁਹਾਨੂੰ ਉੱਥੇ ਕਰਤਾਰਪੁਰ ਲੈਤਾ, ਸਾਰੀ ਜ਼ਿੰਦਗੀ ਉਹਦੇ ਰਿਣੀ ਰਹਿੰਦੇ।
Hans Raj Hans ਨੇ Pm Modi ਦੀ ਰੱਜ ਕੇ ਕੀਤੀ ਤਾਰੀਫ, ਕਿਹਾ ਮੋਦੀ ਨੇ ਤੁਹਾਡਾ ਕੀ ਵਿਗਾੜਿਆ, ਲੋਕਾਂ ਨੇ ਰੱਜ ਕੇ ਪਾਈਆਂ ਲਾਹਨਤਾਂ। ਸੋ ਦੱਸ ਦਈਏ ਕਿ ਪੰਜਾਬੀ ਗਾਇਕ ਤੇ ਭਾਜਪਾ ਆਗੂ Hans Raj Hans ਇੰਨੇ ਦਿਨੀ ਬਹੁਤ ਖੂਬ ਸੁਰਖੀਆਂ 'ਚ ਬਣੇ ਹੋਏ ਹਨ। ਜਦੋਂ ਤੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ ਚੋਣ ਪ੍ਰਚਾਰ ਸ਼ੁਰੂ ਹੋਇਆ ਹੈ, ਉਦੋਂ ਤੋਂ ਹੀ Hans Raj Hans ਨਫ਼ਰਤ ਕਰਨ ਵਾਲਿਆਂ ਦੇ ਨਿਸ਼ਾਨੇ ਤੇ ਹਨ। ਦਰਅਸਲ Hans Raj Hans ਰੱਜ ਕੇ ਭਾਜਪਾ ਦਾ ਪ੍ਰਚਾਰ ਕਰ ਰਹੇ ਹਨ, ਪਰ ਪੰਜਾਬੀਆਂ ਨੇ ਕਈ ਥਾਵਾਂ ਤੋਂ ਉਹਨਾਂ ਨੂੰ ਖਾਲੀ ਹੱਥ ਮੋੜਿਆ। ਖਾਸ ਕਰਕੇ ਪਿੰਡਾਂ 'ਚ ਗਾਇਕ ਦਾ ਕਾਫੀ ਵਿਰੋਧ ਹੋਇਆ। ਹਾਲ ਹੀ 'ਚ ਫਰੀਦਕੋਟ ਦੇ ਕਿਸਾਨਾਂ ਨੇ Hans Raj Hans ਨੂੰ ਪਿੰਡ ਤੋਂ ਵਾਪਸ ਮੋੜ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜਦੋਂ ਮੋਦੀ ਸਾਹਿਬ ਸਾਨੂੰ ਦਿੱਲੀ ਨਹੀਂ ਵੜਨ ਦਿੰਦਾ ਤਾਂ ਅਸੀਂ ਵੀ ਉਹਨਾਂ ਦੇ ਆਗੂਆਂ ਨੂੰ ਆਪਣੇ ਪਿੰਡਾਂ 'ਚ ਨਹੀਂ ਵੜਨ ਦੇਣਾ। ਖੈਰ, ਇਸ ਸਭ ਤੋਂ ਬਾਅਦ ਹੁਣ Hans Raj Hans ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਰੱਜ ਕੇ ਵਾਇਰਲ ਹੋ ਰਿਹਾ ਹੈ, ਜਿਸ ਦੀ ਵਜ੍ਹਾ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। ਦੂਜੇ ਸ਼ਬਦਾਂ 'ਚ ਕਿਹਾ ਜਾਵੇ ਤਾਂ ਸਾਰੇ ਪੰਜਾਬ Hans Raj Hans ਨੂੰ ਲਾਹਨਤਾਂ ਪਾ ਰਹੇ ਹਨ। ਇਸ ਦਾ ਸਬੂਤ ਹੈ ਵੀਡੀਓ ਤੇ ਕੀਤੇ ਗਏ ਕਮੈਂਟ। Hans Raj Hans ਬੋਲਦੇ ਨਜ਼ਰ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਮੋਦੀ ਤੋਂ ਪੰਜਾਬੀਆਂ ਨੂੰ ਕੀ ਤਕਲੀਫ ਹੈ, ਕਿਸਾਨਾਂ ਵਾਲੀ ਗੱਲ ਹੀ ਹੈ, ਉਹ ਕਰ ਦਿਆਂਗੇ ਤੁਹਾਡੀ ਸਮੱਸਿਆ ਹੱਲ। ਤੁਹਾਨੂੰ ਪੰਜਾਬੀਆਂ ਨੂੰ ਤਾਂ ਮੋਦੀ ਦਾ ਸਦਾ ਧੰਨਵਾਦ ਕਰਨਾ ਚਾਹੀਦਾ ਹੈ, ਤੁਹਾਨੂੰ ਉਹਨੇ ਕਰਤਾਰਪੁਰ ਲਾਂਘਾ ਖੁਲਵਾ ਕੇ ਦਿੱਤਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਤੁਹਾਡਾ ਮੋਦੀ ਨੇ ਵਿਗਾੜਿਆ ਕੀ ਹੈ। Hans Raj Hans ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਇਸ ਵੀਡੀਓ ਕਲਿੱਪ 'ਚ ਹੋਰ ਵੀ ਜ਼ਹਿਰ ਉਗਲਿਆ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਨਾਂ ਲੈ ਕੇ ਹਿੰਦੂ ਮੁਸਲਿਮ ਕਾਰਡ ਖੇਡਣ ਦੀ ਕੋਸ਼ਿਸ਼ ਕੀਤੀ। Hans Raj Hans ਦੇ ਇਸ ਬਿਆਨ ਤੇ ਪੰਜਾਬੀ ਭੜਕਦੇ ਨਜ਼ਰ ਆ ਰਹੇ ਹਨ। ਉਹ ਕਮੈਂਟਾਂ 'ਚ ਗਾਇਕ ਨੂੰ ਰੱਜ ਕੇ ਲਾਹਨਤਾਂ ਪਾ ਰਹੇ ਹਨ। ਇੱਕ ਨੇ ਲਿਖਿਆ, ਓਏ ਮੂਰਖਾ, ਕਰਤਾਰਪੁਰ ਇਮਰਾਨ ਖਾਨ ਤੇ ਸਿੱਧੂ ਦੀ ਦੋਸਤੀ ਕਰ ਕੇ ਮਿਲਿਆ ਹਾਂ, ਮੋਦੀ ਨੇ ਕਿੱਥੋਂ ਲੈ ਕੇ ਦਿੱਤਾ? ਤੁਸੀਂ ਤਾਂ ਸਗੋਂ ਕਰਤਾਰਪੁਰ ਬਣਾਉਣ ਨਹੀਂ ਸੀ ਦੇਣਾ, ਸਭ ਰੋਲ ਕੇ ਸਿੱਖਾਂ ਨੂੰ ਬਦਨਾਮ ਕਰਨ ਤੇ ਲੱਗੇ ਸੀ। ਝੂਠ ਘੱਟ ਬੋਲਿਆ ਕਰੋ। ਤੇ ਕਿਸਾਨਾਂ ਦਾ ਮੋਦੀ ਖੱਟਰ ਨੇ ਕੀ ਹਾਲ ਕਰਵਾਇਆ ਸਭ ਨੂੰ ਪਤਾ ਹੈ। ਕਿੰਨਾ ਜ਼ੁਲਮ ਕੀਤਾ ਕਿਸਾਨਾਂ ਤੇ, ਕਈਆਂ ਦੀ ਜਾਨ ਚਲੀ ਗਈ, ਕਈ ਜ਼ਖਮੀ ਹੋ ਗਏ। ਤੁਹਾਨੂੰ ਸ਼ਰਮ ਨਹੀਂ ਆਉਂਦੀ ਝੂਠ ਬੋਲਦੇ? ਇੱਕ ਵਾਰ ਵੀ ਤੂੰ ਕਿਸਾਨਾਂ ਦੀ ਸਪੋਰਟ ਵਿੱਚ ਨਹੀਂ ਬੋਲਿਆ। ਸੋ ਉੱਥੇ ਹੀ ਅੱਗੇ ਤੁਸੀਂ ਕਮੈਂਟ ਦੇਖ ਸਕਦੇ ਹੋ ਕਿ ਮੋਦੀ ਕਾਂਗਰਸ ਨੇ ਸਿੱਖਾਂ ਦਾ ਛੱਡਿਆ ਹੀ ਕੀ ਹੈ। ਤੋਂ ਅੱਗੇ ਇੱਕ ਹੋਰ ਯੂਜ਼ਰ ਨੇ ਲਿਖਿਆ, ਤੁਰ ਜਾ ਤੁਰ ਜਾ, ਆਪਣੀਆਂ ਸਲਾਹਾਂ ਆਪਣੇ ਕੋਲ ਰੱਖ। ਇੱਕ ਹੋਰ ਯੂਜ਼ਰ ਨੇ ਲਿਖਿਆ, ਚਵਲਿਆ ਬੰਦਾ ਔਰੰਗਜ਼ੇਬ ਨੂੰ ਰੰਗਜ਼ੇਬ ਕਹੀ ਜਾਂਦਾ ਹੈ, ਨਾਮ ਤਾਂ ਪੂਰਾ ਲੈਣਾ ਨਹੀਂ ਆਉਂਦਾ, ਬਣਿਆ ਵੱਡਾ ਵਿਦਵਾਨ। ਇੱਕ ਹੋਰ ਯੂਜ਼ਰ ਨੇ ਲਿਖਿਆ, ਤੈਨੂੰ ਤਾਂ ਪੰਜਾਬ ਤੋਂ ਵੀ ਵੋਟ ਨਹੀਂ ਪਈ। ਉੱਥੇ ਇੱਕ ਯੂਜ਼ਰ ਨੇ ਲਿਖਿਆ, ਇਹ ਹੁਣ ਮਿੰਨਤਾਂ ਤੇ ਆ ਗਿਆ, ਇਹਦਾ ਨਾਮ Hans Raj Hans ਨਹੀਂ ਮਿੰਨਤ ਰਾਜ ਮਿੰਨਤ ਰੱਖਣਾ ਪੈਣਾ। ਇੱਕ ਹੋਰ ਯੂਜ਼ਰ ਨੇ ਲਿਖਿਆ, ਤੈਨੂੰ ਟਿਕਟ ਦੇਤੀ ਇਹੀ ਵਿਗਾੜਿਆ। ਅੱਗੇ ਹੋਰ ਇੱਕ ਯੂਜ਼ਰ ਨੇ ਲਿਖਿਆ, ਚਵਲਾਂ ਨਾ ਮਾਰੀ ਜਾ। ਉੱਥੇ ਹੀ ਯੂਜ਼ਰਾਂ ਨੇ ਕਮੈਂਟਾਂ ਦੇ ਢੇਰ ਲਾ ਦਿੱਤੇ। ਤੂੰ ਭਾਸ਼ਾ ਬੋਲਦਾ ਮੋਦੀ ਦੀ, ਤੈਨੂੰ ਵੀ ਜੁੱਤੀਆਂ ਪੈਣੀਆਂ ਨੇ। ਸਾਢੇ ਸੱਤ ਸੌ ਕਿਸਾਨ ਮਰੇ, ਕੋਲੀ ਚੱਟ। ਇੱਕ ਹੋਰ ਯੂਜ਼ਰ ਨੇ ਲਿਖਿਆ, ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਦੀ ਰੱਖਿਆ ਕੀਤੀ, ਤਾਂ ਹੀ ਤੁਸੀਂ ਸਿੱਖਾਂ ਦੇ ਵੈਰੀ ਬਣ ਗਏ ਹੁਣ। ਇੱਕ ਹੋਰ ਯੂਜ਼ਰ ਨੇ ਲਿਖਿਆ, ਲੱਖ ਦੀ ਲਾਹਨਤ ਤੇਰੇ ਤੇ। ਇੱਕ ਹੋਰ ਨੇ ਲਿਖਿਆ, ਡੈ ਜੰਮਣ ਤੇ ਕੰਧਾਂ ਕੰਬਣ, ਇਹ ਜਦੋਂ ਜੰਮਿਆ ਉਸ ਸਮੇਂ ਪੰਜਾਬ ਵਿੱਚ ਹੜ੍ਹ ਆਏ ਸੀ, ਇਹ ਤਾਂ ਹੈ। ਇੱਕ ਹੋਰ ਨੇ ਲਿਖਿਆ, ਤੂੰ ਤਾਂ ਡੈਸ਼ ਹੈ ਮੋਦੀ ਦਾ। ਸੋ ਦੱਸ ਦਈਏ ਕਿ Hans Raj Hans ਨੇ ਜੋ ਇਹ ਦਾਅਵਾ ਕੀਤਾ ਹੈ ਕਿ ਪੰਜਾਬੀਆਂ ਨੂੰ ਸਦਾ ਮੋਦੀ ਦੀ ਰਿਣੀ ਰਹਿਣਾ ਚਾਹੀਦਾ ਹੈ, ਉਹ ਬਿਲਕੁਲ ਗਲਤ ਹੈ। ਨਵਜੋਤ ਸਿੱਧੂ ਦੀਆਂ ਕੋਸ਼ਿਸ਼ਾਂ ਤੇ ਉਹਨਾਂ ਦੀ ਤਤਕਾਲੀਨ ਪਾਕੀ ਪ੍ਰਧਾਨ ਮੰਤਰੀ ਇਮਰਾਨ ਖਾਨ ਨਾਲ ਦੋਸਤੀ ਦੀ ਬਦੌਲਤ ਸਿੱਖਾਂ ਨੂੰ ਕਰਤਾਰਪੁਰ ਮਿਲਿਆ ਸੀ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਉਹ ਮੋਦੀ ਨੇ ਤੁਹਾਡਾ ਕੀ ਨੁਕਸਾਨ ਕੀਤਾ? ਆ ਕਿਸਾਨਾਂ ਵਾਲੀ ਗੱਲ ਹੈ, ਉਹ ਕਰ ਦਾਂਗੇ ਹੱਲ, ਤਿੰਨ ਤਿੰਨ ਕਾਨੂੰਨ ਕੈਂਸਲ ਹੋ ਗਏ। ਤੁਹਾਨੂੰ ਉੱਥੇ ਕਰਤਾਰਪੁਰ ਲੈਤਾ, ਸਾਰੀ ਜ਼ਿੰਦਗੀ ਉਹਦੇ ਰਿਣੀ ਰਹਿੰਦੇ। ਲਾਲ ਕਿਲੇ 'ਚ ਔਰੰਗਜ਼ੇਬ ਦੇ ਰਿਹਾ ਸ਼ੀਸ਼ ਕਲਮ ਕਰਨ ਦਾ ਆਰਡਰ, ਜ਼ਾਲਮ ਔਰੰਗਜ਼ੇਬ ਸਾਡੇ ਹਿੰਦ ਦੀ ਚਾਦਰ, ਨਾ ਹਿੰਦੂ ਬਚਣਾ ਨਾ ਹਿੰਦੂਤਵ ਬਚਦਾ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾ ਹੁੰਦੇ। ਉਹ ਜ਼ਾਲਮ ਰਾਜਾ ਸ਼ਹੀਦ ਕਰਨ ਦੀ ਕਰ ਰਿਹਾ ਉਹਨਾਂ ਨੂੰ, ਉਸ ਲਾਲ ਕਿਲੇ 'ਤੇ ਗੁਰਪੁਰਬ ਮਨਾ ਰਿਹਾ ਗੁਰੂ ਤੇਗ ਬਹਾਦਰ ਦੇ। ਉਹ ਛੋਟੇ ਬੱਚਿਆਂ ਲਈ ਉਹ ਰੋਂਦਾ, ਵੀਰ ਦਿਵਸ ਮਨਾ ਰਿਹਾ। ਤੁਹਾਡਾ ਮੋਦੀ ਨੇ ਵਿਗਾੜਿਆ ਕੀ ਯਾਰ? ਐਵੇਂ ਹੀ ਬਸ ਜਿੱਧਰ ਹੋਣਾ ਹੋ ਹੀ ਤੁਰਨਾ।